Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 557 ਤੋਂ ਲੈ ਕੇ 559 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਵਡਹੰਸ ਮਹੱਲਾ ਪਹਿਲਾ ਘਰ ਦੂਜਾ। ਮੋਰੀ ਰੁਣ ਚੁਣ ਲਾਇਆ, ਭੈਣੇ ਸਾਵਣ ਆਇਆ। ਤੇਰੇ ਮੁੰਦ ਕਟਾਰੇ ਜੇਵੜਾ, ਤਿਨ ਲੋਭੀ ਲੋਭ ਲੁਭਾਇਆ। ਤੇਰੇ ਦਰਸ਼ਨ ਵਿਟੋਂ ਖੰਨੀਐ ਵੰਜਾਂ, ਤੇਰੇ ਨਾਮ ਵਿਟੋਂ ਕੁਰਬਾਣੋ। ਜਾ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਾਵਣ ਦਾ ਮਹੀਨਾ ਆ ਗਿਆ ਹੈ ਭੈਣੇ। ਹੁਣ ਕਹਿੰਦੇ ਮੋਰਾਂ ਦੇ ਬੋਲਣ ਦੀ, ਕਿਉਂਕਿ ਬੱਦਲਾਂ ਨੂੰ ਦੇਖਦੇ ਫਿਰ ਮੋਰ ਨੱਚਦੇ ਨੇ, ਕਹਿੰਦੇ ਬੜਾ ਸੋਹਣਾ ਮਹੀਨਾ ਆ ਗਿਆ। ਕਹਿੰਦੇ ਇਸ ਮਹੀਨੇ ਦੇ ਵਿੱਚ ਕੁਦਰਤ ਦੇ ਵਿੱਚ ਪਰਮੇਸ਼ਰ ਨੂੰ ਦੇਖ ਕੇ ਮੇਰਾ ਮਨ ਪਰਮੇਸ਼ਰ 'ਤੇ ਕਹਿੰਦੇ ਮੋਹਿਆ ਗਿਆ। ਕੁਦਰਤ ਦੇ ਵਿੱਚੋਂ ਕਾਦਰ ਦੇ ਦਰਸ਼ਨ ਕਰਕੇ ਮੇਰਾ ਕਹਿੰਦੇ ਮਨ ਮੋਹਿਆ ਗਿਆ। ਹਾਂਜੀ ਸੰਗਤ ਜੀ, ਅੱਜ ਤੁਹਾਡਾ ਥੋੜ੍ਹਾ ਜਿਹਾ ਆਪ ਨੂੰ ਖੜਾਕ ਸੁਣਦਾ ਹੋਵੇ। ਅੱਜ ਘਰਾਂ ਦੇ ਵਿੱਚ ਨਾ ਛੱਤ ਦੀ ਰਿਪੇਅਰ ਦਾ ਕੰਮ ਚੱਲ ਰਿਹਾ ਹੈ, ਤਾਂ ਥੋੜ੍ਹੀ ਜਿਹੀ ਅੱਜ ਖੜਾਕ ਦੀ ਆਵਾਜ਼ ਸੁਣੇਗੀ ਸ਼ਾਇਦ ਆਪ ਜੀ ਨੂੰ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਦਰਸ਼ਨ ਦੇ ਉੱਪਰੋਂ ਮੈਂ ਸਦਕੇ ਹਾਂ ਤੇ ਤੇਰੇ ਨਾਮ ਤੋਂ ਮੈਂ ਕੁਰਬਾਨ ਜਾਵਾਂ। ਕਹਿੰਦੇ ਹੇ ਪਰਮੇਸ਼ਰ ਜੀ, ਜੇ ਤੂੰ ਮੇਰਾ ਹੈ ਤਾਂ ਹੀ ਮੈਨੂੰ ਤੇਰੇ 'ਤੇ ਮਾਣ ਹੈ। ਤੂੰ ਹੈ ਤਾਂ ਮੇਰਾ ਮਾਣ ਹੈ, ਤੂੰ ਮੇਰਾ ਮਾਣ ਬਣਾਇਆ ਤਾਂ ਮੇਰਾ ਮਾਣ ਬਣਿਆ। ਜੇ ਤੂੰ ਨਹੀਂ ਮੇਰੇ ਵੱਲ ਦਾ ਤਾਂ ਮੇਰਾ ਕੋਈ ਮਾਣ ਨਹੀਂ ਹੈ। ਚੂੜਾ ਭੰਨ ਪਲੰਗ ਸਿਉ ਮੁੰਦੇ, ਸਣ ਬਾਹੀ ਸਣ ਬਾਹਾ। ਏਤੇ ਵੇਸ ਕਰੇਂਦੀਏ ਮੁੰਦੇ, ਸਹੁਰਾ ਤੋ ਅਵਰਾਹਾ। ਨਾ ਮਨੀਆਰ ਨ ਚੂੜੀਆਂ, ਨਾ ਸੇ ਵੰਗੜੀਆਂ ਹਾਂ। ਜੋ ਸਹਿ ਕੰਠ ਨ ਲੱਗੀਆਂ, ਜਲਨ ਸੇ ਬਾਹੜੀਆਂ ਹਾਂ। ਕਹਿੰਦੇ ਉਸ ਤਰ੍ਹਾਂ ਤਾਂ ਜੀਵ ਇਸਤਰੀ ਨੇ ਆਪਣੇ ਸ਼ਿੰਗਾਰ ਕੀਤੇ ਨੇ, ਤੇ ਇਹਨੂੰ ਜਿਸ ਤਰ੍ਹਾਂ ਇੱਕ ਤਰ੍ਹਾਂ ਦੀ ਆਮ ਜੀਵਨ ਵਾਲੀ ਉਦਾਹਰਨ ਦੇ ਕੇ ਵੀ ਸਮਝਾ ਰਹੇ ਨੇ। ਜਿਸ ਤਰ੍ਹਾਂ ਕਹਿੰਦੇ ਜੀਵ ਇਸਤਰੀ ਨੇ ਬੜੇ ਸ਼ਿੰਗਾਰ ਕੀਤੇ ਨੇ, ਆਪਣੇ ਬਾਹਾਂ ਨੂੰ ਸ਼ਿੰਗਾਰਿਆ ਵੰਗਾਂ ਨਾਲ, ਚੂੜੀਆਂ ਨਾਲ, ਕੋਈ ਦੰਦ ਖੰਡ ਦੇ ਚੂੜੇ ਪਾਏ ਨੇ। ਪਰ ਕਹਿੰਦੇ ਜੇ ਪਰਮੇਸ਼ਰ ਪਤੀ ਦਾ ਮਿਲਾਪ ਹੀ ਨਹੀਂ ਹੋ ਸਕਿਆ ਤਾਂ ਇਹ ਸਾਰਾ ਸ਼ਿੰਗਾਰ ਬੇਅਰਥ ਹੈ। ਕਹਿੰਦੇ ਫਿਰ ਤੇ ਕਹਿੰਦੇ ਇਹ ਚੂੜੀਆਂ ਨੂੰ ਪਲੰਘ ਦੀਆਂ ਬਾਹਾਂ ਨਾਲ ਭੰਨ ਭੰਨ ਕੇ ਤੋੜ ਦੇਣਾ ਚਾਹੀਦਾ। ਕੋਈ ਇਹਦਾ ਕਹਿੰਦੇ ਸ਼ਿੰਗਾਰ ਦਾ ਫਾਇਦਾ ਨਹੀਂ ਹੈ ਜੇ ਇਹ ਪਰਮੇਸ਼ਰ ਦਾ ਮਿਲਾਪ ਹੀ ਨਹੀਂ ਹੋਇਆ ਇਸ ਸ਼ਿੰਗਾਰ ਸਦਕਾ। ਕਹਿੰਦੇ ਉਹ ਪਰਮੇਸ਼ਰ ਤੇ ਜਿਨ੍ਹਾਂ ਨੇ ਪਰਮੇਸ਼ਰ ਨਾਲ ਮਿਲਾਪ ਹੋ ਗਿਆ, ਉਹ ਪਰਮੇਸ਼ਰ ਨਾਲ ਮਿਲੀਆਂ ਹੋਈਆਂ ਨੇ, ਪਰ ਮੈਂ ਅਭਾਗਣ ਦਾ ਪਰਮੇਸ਼ਰ ਨਾਲ ਮਿਲਾਪ ਹੀ ਨਹੀਂ ਹੋਇਆ। ਕਹਿੰਦੇ ਫਿਰ ਕਹਿੰਦੇ ਇਹ ਜਿਹੜੀਆਂ ਬਾਹਾਂ ਨੇ, ਜੇ ਇਹ ਪਰਮੇਸ਼ਰ ਦੇ ਗਲ ਨਹੀਂ ਲੱਗੀਆਂ, ਫਿਰ ਇਹ ਬਾਹਾਂ ਦਾ ਵੀ ਕੀ ਲਾਭ ਕਹਿੰਦੇ। ਵਾਹਿਗੁਰੂ ਜੀ। ਸਭ ਸਹੀਆਂ ਸਹੁਰਾਵਣ ਗਈਆਂ, ਹਉ ਦਾਦੀ ਕੈ ਦਰ ਜਾਵਾਂ। ਅਮਾਲੀ ਹਉ ਖਰੀ ਸੁਚੱਜੀ, ਤੈ ਸਹ ਏਕ ਨ ਪਾਵਾਂ। ਕਹਿੰਦੇ ਹੋਰ ਸਾਰੀਆਂ ਜਿਹੜੀਆਂ ਸਤਸੰਗ ਸਹੇਲੀਆਂ ਨੇ, ਉਹਨਾਂ ਨੇ ਪਰਮੇਸ਼ਰ ਨੂੰ ਪਾ ਲਿਆ, ਪਰ ਮੈਂ ਕਹਿੰਦੇ ਅਭਾਗਣ, ਮੈਂ ਕਿਹਦੇ ਦਰ 'ਤੇ ਜਾਵਾਂ, ਮੈਨੂੰ ਪਰਮੇਸ਼ਰ ਦਾ ਮਿਲਾਪ ਨਹੀਂ ਹੋਇਆ। ਕਹਿੰਦੇ ਮੇਰੇ ਵਿੱਚ ਆਪਣੇ ਆਪ ਮੈਂ ਸਮਝ ਰਹੀ ਹਾਂ ਵੀ ਮੇਰੇ ਵਿੱਚ ਬਹੁਤ ਗੁਣ ਨੇ, ਪਰ ਮੇਰੇ ਵਿੱਚ ਇੱਕ ਵੀ ਅਜਿਹਾ ਗੁਣ ਨਹੀਂ ਜਿਹਦੇ ਕਰਕੇ ਮੈਂ ਪਰਮੇਸ਼ਰ ਦੀ ਪ੍ਰਸੰਨਤਾ ਹਾਸਲ ਕਰ ਸਕਾਂ। ਮਾਠ ਗੁਦਾਈ ਪੱਟੀਆਂ, ਭਰੀਐ ਮਾਂਗ ਸੰਧੂਰੇ, ਅੱਗੇ ਗਈ ਨ ਮੰਨੀਆਂ, ਮਰੋਂ ਵਿਸੂਰ ਵਿਸੂਰੇ। ਕਹਿੰਦੇ ਜੇ ਮੈਂ ਆਪਣੇ ਸ਼ਿੰਗਾਰ ਕਰਦੀ ਹਾਂ, ਮਾਂਗ ਭਰਦੀ ਹਾਂ, ਪੱਟੀਆਂ ਗੁੰਦਦੀ ਹਾਂ, ਪਰ ਮੈਂ ਪਤੀ ਪਰਮੇਸ਼ਰ ਨੂੰ ਭਾ ਨਹੀਂ ਸਕਦੀ, ਤਾਂ ਫਿਰ ਕਹਿੰਦੇ ਇਹ ਮੇਰੇ ਸ਼ਿੰਗਾਰ ਦਾ ਕੀ ਫਾਇਦਾ, ਫਿਰ ਤੇ ਕਹਿੰਦੇ ਮੇਰੇ ਵਿਛੋੜੇ ਵਿੱਚ ਮਰਨ ਹੈ। ਮੈਂ ਰੋਵੰਦੀ ਸਭ ਜਗ ਰੁੰਨਾ, ਰੁੰਨੜੇ ਵਣੂ ਪਖੇਰਿਉ। ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰੋ ਵਿਛੋੜੀ। ਕਹਿੰਦੇ ਮੇਰੀ ਇਹ ਤਰਸਯੋਗ ਹਾਲਤ ਦੇਖ ਕੇ, ਜੋ ਮੈਂ ਪਤੀ ਪਰਮੇਸ਼ਰ ਦੀ ਵਿਛੋੜੇ ਵਿੱਚ ਰੋਂਦੀ ਹਾਂ, ਇਹਨੂੰ ਦੇਖ ਕੇ ਸਾਰਾ ਜੱਗ ਮੇਰੇ 'ਤੇ ਤਰਸ ਕਰ ਰਿਹਾ ਅਤੇ ਸਾਰੇ ਵਣ ਦੇ ਜਿਹੜੇ ਪੰਖੀ ਨੇ ਉਹ ਮੇਰੇ 'ਤੇ ਤਰਸ ਖਾ ਰਹੇ ਨੇ, ਪਰ ਇੱਕ ਕਹਿੰਦੇ ਜਿਹੜਾ ਮੇਰਾ ਤਨ ਦਾ ਬਿਰਹਾ, ਜਿਹਨੇ ਮੈਨੂੰ ਪਰਮੇਸ਼ਰ ਨਾਲੋਂ ਵਿਛੋੜਿਆ, ਇੱਕ ਉਹੀ ਨਹੀਂ ਮੇਰੇ 'ਤੇ ਤਰਸ ਖਾ ਰਿਹਾ। ਸੁਪਨੈ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਆਏ ਨ ਸਕਾਂ ਤੁਝ ਕੰਨ ਪਿਆਰੇ, ਭੇਜ ਨ ਸਕਾਂ ਕੋਏ। ਫਿਰ ਕਹਿੰਦੇ ਜੇ ਕਿਤੇ ਪਰਮੇਸ਼ਰ ਦਾ ਮੈਨੂੰ ਦਰਸ਼ਨ ਸੁਪਨੇ ਵਿੱਚ ਹੋ ਗਿਆ, ਪਰ ਸੁਪਨਾ ਵੀ ਕਹਿੰਦੇ ਥੋੜ੍ਹੀ ਦੇਰ ਲਈ ਹੁੰਦਾ, ਫਿਰ ਪਰਮੇਸ਼ਰ ਨਾਲੋਂ ਵਿਛੋੜਾ ਪੈ ਗਿਆ। ਫਿਰ ਕਹਿੰਦੇ ਹੇ ਪਰਮੇਸ਼ਰ ਜੀ, ਨਾ ਤਾਂ ਮੈਂ ਤੁਹਾਡੇ ਤੱਕ ਕੋਈ ਸੰਦੇਸ਼ ਭੇਜ ਸਕਦੀ ਹਾਂ ਕਿ ਮੈਂ ਤੁਹਾਡੇ ਵਿਛੋੜੇ 'ਚ ਹਾਂ, ਅਤੇ ਨਾ ਹੀ ਮੈਂ ਆਪ ਤੁਹਾਡੇ ਨਾਲ ਮਿਲਾਪ ਪ੍ਰਾਪਤ ਕਰ ਸਕਦੀ ਹਾਂ। ਇਹ ਤੇ ਤੁਸੀਂ ਹੀ ਮੇਰੇ 'ਤੇ ਰਹਿਮਤ ਕਰੋ, ਮੈਨੂੰ ਆਪਣਾ ਮਿਲਾਪ ਬਖਸ਼ੋ।
ਆਓ ਸੁਭਾਗੀ ਨੀਂਦੜੀਏ, ਮਤ ਸਹੁ ਦੇਖਾਂ ਸੋਏ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਕਿਉ ਨਾ ਮਰੀਜੈ ਜੀਅੜਾ ਨਾ ਦੀਜੈ, ਜਾ ਸੋ ਪਿਹਾ ਵਡਾਣਾ। ਕਹਿੰਦੇ, ਹੇ ਨੀਂਦੇ, ਤੂੰ ਹੀ ਆ ਜਾ। ਕਹਿੰਦੇ, ਫੇਰ ਸੁਪਨਾ ਆਊਗਾ, ਸੁਪਨੇ ਵਿੱਚ ਪਰਮੇਸ਼ਰ ਨਾਲ ਮੇਰਾ ਮਿਲਾਪ ਹੋ ਜਾਊਗਾ। ਕਹਿੰਦੇ, ਫਿਰ ਜੇ ਕੋਈ ਸਤਸੰਗੀ ਸਹੇਲੀ, ਕੋਈ ਸੇਵਕ ਜਨ ਮੈਨੂੰ ਪਰਮੇਸ਼ਰ ਦੀ ਗੱਲ ਸੁਣਾਵੇ ਤਾਂ ਮੈਂ ਉਹਦੀ ਕਿਵੇਂ ਸੇਵਾ ਕਰ ਸਕਾਂ? ਕਹਿੰਦੇ, ਉਹਦੀ ਸੇਵਾ ਤਾਂ ਇਸ ਤਰ੍ਹਾਂ ਹੋਊਗੀ ਕਿ ਆਪਣਾ ਸੀਸ ਹੀ ਵੱਢ ਕੇ ਉਹਦੇ ਚਰਨਾਂ 'ਚ ਰੱਖਦਾਂ ਤੇ ਫਿਰ ਸੀਸ ਤੋਂ ਬਿਨਾਂ ਹੀ ਸੇਵਾ ਕਰਾਂ। ਇਹ ਹੈ ਸੀਸ ਦਾ ਵੱਢਣਾ ਕਿ ਆਪਾ ਭਾਵ ਗਵਾ ਦੇਣਾ। ਕਿਸੇ ਦੇ ਅੱਗੇ ਬਹੁਤ ਨਿਮਰਤਾ ਦੇ ਨਾਲ ਪੇਸ਼ ਆਉਣਾ ਤੇ ਆਪਾ ਭਾਵ ਗਵਾ ਕੇ ਕਿਸੇ ਦੀ ਸੇਵਾ ਕਰਨੀ। ਇਸ ਤਰ੍ਹਾਂ ਕਹਿੰਦੇ ਮੈਂ ਉਹਦੀ ਸੇਵਾ ਕਰਾਂ। ਕਹਿੰਦੇ, ਕਿਉਂ ਨਾ ਮੇਰਾ ਆਪਾ ਭਾਵ ਖਤਮ ਹੋ ਜਾਏ, ਕਿਉਂ ਨਾ ਮੈਂ ਆਪਣੀ ਜਿੰਦ ਪਰਮੇਸ਼ਰ ਤੋਂ ਕੁਰਬਾਨ ਕਰ ਦੇਵਾਂ। ਕਹਿੰਦੇ, ਜੋ ਪਰਮੇਸ਼ਰ ਹੋਰ ਕਿਸੇ ਨਾਲ ਮਿਲਾਪ ਪਰਮੇਸ਼ਰ ਦਾ ਹੋ ਗਿਆ ਤੇ ਮੈਂ ਪਰਮੇਸ਼ਰ ਦਾ ਮਿਲਾਪ ਪ੍ਰਾਪਤ ਕਰਨ ਲਈ ਕਿਉਂ ਨਾ ਆਪਣੀ ਜਿੰਦ ਪਰਮੇਸ਼ਰ ਤੋਂ ਕੁਰਬਾਨ ਕਰ ਦੇਵਾਂ, ਕਿਉਂ ਨਾ ਮੈਂ ਆਪਣਾ ਆਪਾ ਭਾਵ ਵਾਰ ਦਿਆਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਡਹੰਸ ਮਹੱਲਾ ਤੀਜਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਇਹ ਜਗਤ ਭਰਮ ਭੁਲਾਇਆ, ਬਿਰਲਾ ਬੂਝੈ ਕੋਏ। ਜਪ ਮਨ ਮੇਰੇ ਤੂੰ ਏਕੋ ਨਾਮ, ਸਤਿਗੁਰ ਦੀਆ ਮੋਕੋ ਇਹ ਨਿਧਾਨ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਦਾ ਮਨ ਮੈਲਾ, ਵਿਕਾਰਾਂ ਨਾਲ ਭਰਿਆ, ਫਿਰ ਉੱਪਰੋਂ ਸਰੀਰ ਨੂੰ ਇਕੱਲਾ ਸਾਫ਼ ਕਰਨ ਦੇ ਨਾਲ ਮਨ ਸਾਫ਼ ਨਹੀਂ ਹੋ ਸਕਦਾ। ਕਹਿੰਦੇ ਇਹ ਜਿਹੜਾ ਜਗਤ ਹੈ ਨਾ, ਇਹ ਭਰਮ ਵਿੱਚ ਭੁੱਲਾ ਹੋਇਆ, ਤੀਰਥ ਇਸ਼ਨਾਨਾਂ ਤੇ ਭੱਜਿਆ ਫਿਰਦਾ। ਇਸ ਚੀਜ਼ ਨੂੰ ਕੋਈ ਵਿਰਲਾ ਹੀ ਸਮਝ ਸਕਦਾ ਵੀ ਤਨ ਦੀ ਸਫਾਈ ਦੇ ਨਾਲ ਮਨ ਦੀ ਸਫਾਈ ਨਹੀਂ ਹੁੰਦੀ। ਮਨ ਦੀ ਸਫਾਈ ਅਲੱਗ ਹੈ, ਤਨ ਦੀ ਸਫਾਈ ਅਲੱਗ ਹੈ। ਕਹਿੰਦੇ, ਹੇ ਮੇਰੇ ਮਨ, ਤੂੰ ਉਸ ਇੱਕ ਪਰਮੇਸ਼ਰ ਦਾ ਨਾਮ ਜਪ। ਕਹਿੰਦੇ, ਮੈਨੂੰ ਪਰਮੇਸ਼ਰ ਕੋਲੋਂ ਇਹ ਖਜ਼ਾਨਾ ਨਾਮ ਦਾ ਮਿਲਿਆ।
ਸਿੱਧਾਂ ਕੇ ਆਸਣ ਜੇ ਸਿੱਖੈ, ਇੰਦਰੀ ਵਸ ਕਰ ਕਮਾਏ। ਮਨ ਕੀ ਮੈਲ ਨ ਉਤਰੈ, ਹਉਮੈ ਮੈਲ ਨ ਜਾਏ। ਫਿਰ ਕਹਿੰਦੇ ਜਿਹੜੇ ਸਿੱਧ ਲੋਕ ਨੇ, ਉਹ ਸਿੱਧੀਆਂ ਰਾਹੀਂ ਸੋਚਦੇ ਨੇ ਵੀ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਣੀ ਆ। ਉਹ ਜਿਸ ਤਰ੍ਹਾਂ ਆਪਣੀ ਇੰਦਰੀਆਂ ਨੂੰ ਵਸ ਕਰਦੇ ਨੇ, ਇਸ ਤਰ੍ਹਾਂ ਦੇ ਆਸਣ ਕਹਿੰਦੇ ਸਿੱਖਦੇ ਨੇ, ਲਾਉਂਦੇ ਨੇ। ਪਰ ਕਹਿੰਦੇ ਇਸ ਤਰ੍ਹਾਂ ਕਰਨ ਦੇ ਨਾਲ ਵੀ ਮਨ ਦੀ ਮੈਲ ਤੇ ਹਉਮੈ ਦੀ ਮੈਲ ਆਸਣ ਲਾਉਣ ਦੇ ਨਾਲ, ਯੋਗ ਦੇ ਨਾਲ ਅੰਦਰੋਂ ਖਤਮ ਨਹੀਂ ਹੁੰਦੀ। ਇਸ ਮਨ ਕੋ ਹੋਰ ਸੰਜਮ ਕੋ ਨਾਹੀ, ਵਿਣ ਸਤਿਗੁਰ ਕੀ ਸਰਣਾਏ। ਕਹਿੰਦੇ ਸਤਿਗੁਰ ਦੀ ਸ਼ਰਨ ਵਿੱਚ ਪੈਣ ਤੋਂ ਬਿਨਾਂ ਹੋਰ ਕਿਸੇ ਸੰਜਮ ਦੇ ਰਾਹੀਂ ਮਨ ਸੋਧਿਆ ਨਹੀਂ ਜਾ ਸਕਦਾ। ਜਦੋਂ ਸਤਿਗੁਰ ਦੀ ਸ਼ਰਨ ਪੈਂਦੇ ਹਾਂ, ਫਿਰ ਕਿਸ ਤਰ੍ਹਾਂ ਮਨ ਦੀ ਸੁਧਾਈ ਹੁੰਦੀ ਆ, ਉਹ ਦੱਸਦੇ ਨੇ ਹੁਣ ਅੱਗੇ। ਸਤਿਗੁਰ ਮਿਲਿਐ ਉਲਟੀ ਪਈ, ਕਹਿਣਾ ਕਿਛੂ ਨ ਜਾਏ। ਭਣਤ ਨਾਨਕ ਸਤਿਗੁਰ ਕੋ ਮਿਲ ਦੋ ਮਰੈ, ਗੁਰ ਕੈ ਸ਼ਬਦ ਫਿਰ ਜੀਵੈ ਕੋਏ। ਕਹਿੰਦੇ ਸਤਿਗੁਰ ਦੀ ਸ਼ਰਨ ਆਏ ਆ, ਜਿਹੜਾ ਜੀਵ ਦਾ ਮਨ ਆ, ਉਹ ਸੰਸਾਰ ਵੱਲੋਂ ਉਲਟ ਕੇ ਨਿਰੰਕਾਰ ਵੱਲ ਲੱਗ ਜਾਂਦਾ। ਫਿਰ ਨਾਨਕ ਜੀ ਬੇਨਤੀ ਕਰਦੇ ਨੇ ਕਿ ਜਦੋਂ ਸਤਿਗੁਰ ਦੇ ਨਾਲ ਮਿਲਾਪ ਹੁੰਦਾ ਨਾ, ਫਿਰ ਜੀਵ ਸਤਿਗੁਰ ਦੇ ਸ਼ਬਦ ਰਾਹੀਂ ਵਿਕਾਰਾਂ ਵੱਲੋਂ ਮਰ ਜਾਂਦਾ ਤੇ ਉਹਨੂੰ ਆਤਮਿਕ ਜੀਵਨ ਮਿਲ ਜਾਂਦਾ। ਮਮਤਾ ਕੀ ਮਲ ਉਤਰੈ, ਇਹ ਮਨ ਅੱਛਾ ਹੋਏ। ਫਿਰ ਸਤਿਗੁਰ ਦੀ ਸ਼ਰਨ ਆਉਣ ਦੇ ਨਾਲ ਜੀਵ ਦੇ ਅੰਦਰੋਂ ਮਾਇਆ ਦੀ ਮਮਤਾ ਦੀ ਮੈਲ ਵੀ ਉਤਰ ਜਾਂਦੀ ਆ। ਇਸ ਤਰ੍ਹਾਂ ਮਨ ਦੀ ਸੁਧਾਈ ਹੋ ਜਾਂਦੀ ਆ। ਵਡਹੰਸ ਮਹੱਲਾ ਤੀਜਾ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ। ਨਦਰੀ ਇਹ ਮਨ ਵਸ ਆਵੈ, ਨਦਰੀ ਮਨ ਨਿਰਮਲ ਹੋਏ। ਮੇਰੇ ਮਨ ਚੇਤ ਸੱਚਾ ਸੋਏ। ਏਕੋ ਚੇਤੇ ਤਾਂ ਸੁਖ ਪਾਵੈ, ਫਿਰ ਦੂਖ ਨ ਮੂਲੈ ਹੋਏ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਆ, ਫੇਰ ਹੀ ਅਸੀਂ ਸਤਿਗੁਰ ਦੁਆਰਾ ਦੱਸੀ ਹੋਈ ਸੇਵਾ ਭਗਤੀ ਕਰ ਸਕਦੇ ਹਾਂ। ਜਦੋਂ ਸਤਿਗੁਰ ਦੀ ਮਿਹਰ, ਜਦੋਂ ਸਤਿਗੁਰ ਦੀ, ਪਰਮੇਸ਼ਰ ਦੀ ਨਜ਼ਰ ਹੁੰਦੀ ਆ ਮਿਹਰ ਦੀ, ਫੇਰ ਹੀ ਜਿਹੜਾ ਜੀਵ ਦਾ ਮਨ ਆ ਉਹ ਵਸ ਵਿੱਚ ਆਉਂਦਾ, ਫੇਰ ਹੀ ਜੀਵ ਦਾ ਮਨ ਨਿਰਮਲ ਹੁੰਦਾ। ਪਰਮੇਸ਼ਰ ਦੀ ਕਿਰਪਾ ਹੁੰਦੀ ਆ, ਸਤਿਗੁਰ ਦੇ ਰਾਹੀਂ ਹੁੰਦੀ ਆ, ਫਿਰ ਸਾਰੇ ਕੰਮ ਸੰਵਰਦੇ ਆ।
ਕਹਿੰਦੇ, ਹੇ ਮੇਰੇ ਮਨ, ਉਸ ਸੱਚੇ ਪਰਮੇਸ਼ਰ ਨੂੰ ਸਦਾ ਆਪਣੇ ਚੇਤੇ ਵਿੱਚ ਵਸਾ ਕੇ ਰੱਖ। ਕਹਿੰਦੇ ਉਸ ਇੱਕ ਦਾ ਚੇਤਾ ਹਿਰਦੇ ਵਿੱਚ ਵਸਾਉਣ ਦੇ ਨਾਲ ਤੈਨੂੰ ਸੁੱਖ ਮਿਲਦਾ, ਫਿਰ ਤੇਰੇ ਜਿਹੜੇ ਦੁੱਖ ਨੇ ਖਤਮ ਹੋ ਜਾਂਦੇ ਨੇ, ਦੁੱਖ ਨਹੀਂ ਫਿਰ ਤੈਨੂੰ ਸਤਾਉਂਦਾ। ਨਦਰੀ ਮਰ ਕੈ ਜੀਵੀਐ, ਨਦਰੀ ਸ਼ਬਦ ਵਸੈ ਮਨ ਆਏ। ਨਦਰੀ ਹੁਕਮ ਬੂਝੀਐ, ਹੁਕਮੈ ਰਹੇ ਸਮਾਏ। ਜਦੋਂ ਕਹਿੰਦੇ ਪਰਮੇਸ਼ਰ ਦੀ ਰਹਿਮਤ ਹੁੰਦੀ ਆ, ਫਿਰ ਜੀਵ ਨੂੰ ਆਤਮਿਕ ਜੀਵਨ ਮਿਲਦਾ, ਵਿਕਾਰਾਂ ਵੱਲੋਂ ਮੌਤ ਹੁੰਦੀ ਆ ਤੇ ਗੁਰੂ ਦਾ ਸ਼ਬਦ ਮਨ ਵਿੱਚ ਵਸ ਜਾਂਦਾ। ਉਸ ਪਰਮੇਸ਼ਰ ਦੀ ਰਹਿਮਤ ਸਦਕਾ ਹੀ ਜੀਵ ਨੂੰ ਪਰਮੇਸ਼ਰ ਦਾ ਜਿਹੜਾ ਹੁਕਮ ਆ, ਭਾਣਾ, ਉਹ ਮਿੱਠਾ ਲੱਗਦਾ। ਫਿਰ ਹੁਕਮ ਦੇ ਵਿੱਚ ਹੀ ਜੀਵ ਸਮਾਇਆ ਰਹਿੰਦਾ। ਹੁਕਮ ਦੇ ਰਾਹੀਂ, ਰਜ਼ਾ ਦੇ ਰਾਹੀਂ, ਭਾਣਾ ਮੰਨਣ ਦੇ ਰਾਹੀਂ, ਇਸ ਤਰ੍ਹਾਂ ਹੀ ਜੀਵ ਨੂੰ ਪਰਮੇਸ਼ਰ ਦਾ ਮਿਲਾਪ ਹੁੰਦਾ। ਜਿਨ ਜਿਹਵਾ ਹਰ ਰਸ ਨਾ ਚਖਿਓ, ਸਾ ਜਿਹਵਾ ਜਲ ਜਾਓ। ਅਨ ਰਸ ਸਾਦੇ ਲਗ ਰਹੀ, ਦੁਖ ਪਾਇਆ ਦੂਜੈ ਪਾਏ। ਕਹਿੰਦੇ ਜਿਹੜੀ ਜੀਵਾ ਨੇ ਪਰਮੇਸ਼ਰ ਦੇ ਨਾਮ ਦਾ ਰਸ ਨਹੀਂ ਚੱਖਿਆ, ਉਹ ਜੀਵਾ ਤੇ ਕਹਿੰਦੇ ਸੜ ਬਲ ਜਾਏ। ਕਹਿੰਦੇ ਇਹ ਪਰਮੇਸ਼ਰ ਦੇ ਨਾਮ ਰਸ ਨੂੰ ਛੱਡ ਕੇ ਬਾਕੀ ਹੋਰ ਰਸਾਂ ਦੇ ਵਿੱਚ ਰਸ ਕਸ ਚੱਖਦੀ ਹੈ ਜੀਵਾ। ਤੇ ਫਿਰ ਕਹਿੰਦੇ ਦੂਜੇ ਭਾਏ ਮਾਇਆ ਦੇ ਪਦਾਰਥਾਂ ਦੇ ਨਾਲ ਪਿਆਰ ਪਾਉਣ ਸਦਕਾ ਫਿਰ ਜੀਵ ਦੁੱਖ ਵਿੱਚ ਰਹਿੰਦਾ ਹੈ। ਸਭਨਾ ਨਦਰ ਏਕ ਹੈ, ਆਪੇ ਫਰਕ ਕਰੇ। ਨਾਨਕ ਸਤਿਗੁਰ ਮਿਲਿਐ ਫਲ ਪਾਇਆ, ਨਾਮ ਵਡਾਈ ਦੇ। ਕਹਿੰਦੇ ਇੱਕ ਪਰਮੇਸ਼ਰ ਹੀ ਸਾਰਿਆਂ ਤੇ ਰਹਿਮਤ ਕਰਨ ਵਾਲਾ ਹੈ ਤੇ ਪਰਮੇਸ਼ਰ ਹੀ ਆਪਣੀ ਰਜ਼ਾ ਵਿੱਚ ਕਿਸੇ ਨੂੰ ਕੁਰਾਹੇ ਪਾਉਂਦਾ ਹੈ, ਕਿਸੇ ਨੂੰ ਰਾਹੇ ਪਾਉਂਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਜਦੋਂ ਜੀਵ ਦਾ ਮਿਲਾਪ ਸਤਿਗੁਰ ਦੇ ਨਾਲ ਹੁੰਦਾ, ਫਿਰ ਸਤਿਗੁਰ ਤੋਂ ਹੀ ਨਾਮ ਰੂਪੀ ਫਲ ਦੀ ਵਡਿਆਈ ਮਿਲਦੀ ਆ। ਵਾਹਿਗੁਰੂ ਜੀ, ਵਾਹਿਗੁਰੂ। ਵਡਹੰਸ ਮਹੱਲਾ ਤੀਜਾ। ਮਾਇਆ ਮੋਹ ਗੁਬਾਰ ਹੈ, ਗੁਰ ਬਿਨ ਗਿਆਨ ਨ ਹੋਈ। ਸ਼ਬਦ ਲਗੇ ਤਿਨ ਬੂਝਿਆ, ਦੂਜੈ ਪਰਜ ਵਿਗੋਈ। ਮਨ ਮੇਰੇ ਗੁਰਮਤਿ ਕਰਨੀ ਸਾਰ, ਸਦਾ ਸਦਾ ਹਰ ਪ੍ਰਭ ਰਵੈ, ਤਾਂ ਪਾਵੈ ਮੋਖ ਦੁਆਰ। ਰਹਾਉ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਗੁਰੂ ਤੋਂ ਜਦੋਂ ਜੀਵ ਨੂੰ ਗਿਆਨ ਮਿਲਦਾ ਫਿਰ ਹੀ ਜੀਵ ਨੂੰ ਸੋਝੀ ਹੁੰਦੀ ਆ। ਜਦੋਂ ਤੱਕ ਗਿਆਨ ਨਹੀਂ ਮਿਲਦਾ ਉਦੋਂ ਤੱਕ ਜੀਵ ਮਾਇਆ ਦੇ ਹਨੇਰੇ ਵਿੱਚ ਭਟਕਦਾ ਹੈ। ਜਿਹੜੇ ਜੀਵ ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾਂਦੇ ਨੇ ਉਹ ਫਿਰ ਅਸਲੀਅਤ ਨੂੰ ਸਮਝਦੇ ਨੇ, ਪਰਮਾਤਮਾ ਨਾਲ ਜਾਣ ਪਛਾਣ ਪਾਉਂਦੇ ਨੇ। ਨਹੀਂ ਤੇ ਬਾਕੀ ਪਰਜਾ ਕਹਿੰਦੇ ਮਾਇਆ ਦੇ ਵਿੱਚ ਗਲਤਾਨ ਆ। ਕਹਿੰਦੇ ਹੇ ਮੇਰੇ ਮਨ, ਗੁਰੂ ਦੀ ਮੱਤ ਉੱਤੇ ਚੱਲਣਾ ਹੀ ਸਭ ਤੋਂ ਸ੍ਰੇਸ਼ਟ ਕਰਨੀ ਹੈ। ਜਦੋਂ ਜੀਵ ਗੁਰੂ ਦੇ ਰਾਹੀਂ ਦਿੱਤੀ ਮੱਤ ਤੇ ਚੱਲਦਾ ਹੈ ਫਿਰ ਸਦਾ ਉਹ ਪਰਮੇਸ਼ਰ ਦਾ ਨਾਮ ਜਪਦਾ ਹੈ। ਇਹਦੇ ਸਦਕਾ ਫਿਰ ਉਹ ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਲੈਂਦਾ ਹੈ। ਗੁਣਾ ਕਾ ਨਿਧਾਨ ਏਕ ਹੈ, ਆਪੇ ਦੇ ਤਾ ਕੋ ਪਾਏ। ਬਿਨ ਨਾਵੈ ਸਭ ਵਿਛੜੀ, ਗੁਰ ਕੈ ਸ਼ਬਦ ਮਿਲਾਏ। ਕਹਿੰਦੇ ਗੁਣਾਂ ਦਾ ਖਜ਼ਾਨਾ ਇੱਕ ਪਰਮੇਸ਼ਰ ਹੈ। ਜਿਹਨੂੰ ਪਰਮੇਸ਼ਰ ਦਿੰਦਾ ਹੈ ਗੁਣ ਆਪਣੇ, ਉਹਨੂੰ ਹੀ ਮਿਲਦੇ ਨੇ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਾਰਾ ਜਗਤ ਪਰਮੇਸ਼ਰ ਨਾਲੋਂ ਵਿਛੜਿਆ ਹੋਇਆ ਹੈ। ਮਿਲਾਪ ਹੁੰਦਾ ਗੁਰੂ ਦੇ ਸ਼ਬਦ ਰਾਹੀਂ ਜਾਪ ਸਦਕਾ। ਮੇਰੀ ਮੇਰੀ ਕਰਦੇ ਘਟ ਗਏ, ਤਿੰਨਾ ਹੱਥ ਕਿਹੋ ਨਾ ਆਇਆ। ਸਤਿਗੁਰ ਮਿਲਿਐ ਸੱਚ ਮਿਲੈ, ਸੱਚ ਨਾਮ ਸਮਾਇਆ। ਜਿਹੜੇ ਜੀਵ ਕਹਿੰਦੇ ਹਉਮੈ ਵਿੱਚ ਨੇ, ਉਹਨਾਂ ਦਾ ਜਿਹੜਾ ਆਤਮਿਕ ਜੀਵਨ ਆ ਉਹ ਕਮਜ਼ੋਰ ਹੋ ਜਾਂਦਾ, ਉਹਨਾਂ ਦੇ ਹੱਥ ਪੱਲੇ ਕੁਛ ਨਹੀਂ ਪੈਂਦਾ। ਜਦੋਂ ਜੀਵ ਦਾ ਮਿਲਾਪ ਸਤਿਗੁਰ ਨਾਲ ਹੁੰਦਾ ਫਿਰ ਹੀ ਪਰਮੇਸ਼ਰ ਦਾ ਮਿਲਾਪ ਹੁੰਦਾ, ਫਿਰ ਹੀ ਜੀਵ ਦੀ ਸਮਾਈ ਨਾਮ ਸਦਕਾ ਪਰਮੇਸ਼ਰ ਵਿੱਚ ਹੁੰਦੀ ਆ। ਆਸਾ ਮਨਸਾ ਇਹ ਸਰੀਰ ਹੈ, ਅੰਤਰ ਜੋਤ ਜਗਾਏ। ਨਾਨਕ ਮਨਮੁਖ ਬੰਧ ਹੈ, ਗੁਰਮੁਖ ਮੁਕਤ ਕਰਾਏ। ਕਹਿੰਦੇ ਜਿਹੜਾ ਜੀਵ ਦਾ ਸਰੀਰ ਆ ਉਹ ਆਸਾ ਤੇ ਮਨਸਾ ਦੇ ਵਿੱਚ ਲਿਪਟਿਆ ਹੋਇਆ। ਉਹਨੂੰ ਆਸਾ ਵੀ ਹੈ, ਉਹਨੂੰ ਮਨਸਾ ਵੀ ਹੈ, ਜਿਹਦੇ ਕਰਕੇ ਉਹ ਵਿਕਾਰਾਂ ਵਿੱਚ ਫਸਿਆ ਹੋਇਆ। ਪਰ ਜਿਹੜੇ ਜੀਵ ਕਹਿੰਦੇ ਉਹਦਾ ਨਾਮ ਦੀ ਕਮਾਈ ਕਰਦੇ ਨੇ, ਉਹ ਆਪਣੇ ਅੰਤਰ ਆਤਮੇ ਪਰਮੇਸ਼ਰ ਦੀ ਜੋਤ ਨੂੰ ਪ੍ਰਤੱਖ ਕਰ ਲੈਂਦੇ ਨੇ। ਨਾਨਕ ਜੀ ਕਹਿੰਦੇ ਨੇ ਜਿਹੜੇ ਮਨਮੁਖ ਨੇ ਉਹਨਾਂ ਨੂੰ ਵਿਕਾਰਾਂ ਦੇ ਬੰਧਨ ਪੈ ਰਹਿੰਦੇ ਨੇ, ਪਰ ਜੋ ਗੁਰੂ ਦੇ ਸਨਮੁਖ ਹੋ ਜਾਂਦੇ ਨੇ ਉਹ ਮੁਕਤੀ ਪਾ ਲੈਂਦੇ ਨੇ।
ਵਡਹੰਸ ਮਹੱਲਾ ਤੀਜਾ। ਸੁਹਾਗਣੀ ਸਦਾ ਮੁਖ ਉਜਲਾ, ਗੁਰ ਕੈ ਸਹਿਜ ਸੁਪਾਏ। ਸਦਾ ਪਿਰ ਰਾਵੈ ਆਪਣਾ, ਵਿੱਚੋਂ ਆਪ ਗਵਾਏ। ਮੇਰੇ ਮਨ ਤੂੰ ਹਰ ਹਰ ਨਾਮ ਧਿਆਏ, ਸਤਿਗੁਰ ਮੋਕੋ ਹਰ ਦੀਆ ਬੁਝਾਏ। ਰਹਾਉ। ਕਹਿੰਦੇ ਜਿਹੜੇ ਜੀਵ ਵੱਡੇ ਭਾਗਾਂ ਵਾਲੇ ਨੇ, ਪਰਮੇਸ਼ਰ ਦਾ ਨਾਮ ਜਪ ਕੇ ਉਹਨਾਂ ਦਾ ਮੁਖ ਹਮੇਸ਼ਾ ਰੌਸ਼ਨ ਹੋ ਜਾਂਦਾ ਹੈ। ਉਹ ਗੁਰੂ ਦੀ ਮੱਤ ਦੇ ਸਦਕਾ ਉਹ ਅਡੋਲਤਾ ਵਿੱਚ ਟਿਕੇ ਰਹਿੰਦੇ ਨੇ। ਪਰਮੇਸ਼ਰ ਦਾ ਨਾਮ ਜਪਦੇ ਨੇ, ਆਪਣੇ ਵਿੱਚੋਂ ਹਉਮੈ ਖਤਮ ਕਰ ਲੈਂਦੇ ਨੇ। ਕਹਿੰਦੇ ਹੇ ਮੇਰੇ ਮਨ, ਤੂੰ ਸਦਾ ਹੀ ਪਰਮੇਸ਼ਰ ਦਾ ਨਾਮ ਧਿਆਉਂਦਾ ਰਹਿ। ਕਹਿੰਦੇ ਇਹ ਜਿਹੜੀ ਹੈਗੀ ਆ ਚੰਗੀ ਸੋਚ, ਇਹ ਬੁੱਧ ਮੈਨੂੰ ਸਤਿਗੁਰ ਨੇ ਦਿੱਤੀ ਹੈ ਕਿ ਹੇ ਮੇਰੇ ਮਨ, ਤੂੰ ਸਦਾ ਹੀ ਪਰਮੇਸ਼ਰ ਦਾ ਨਾਮ ਧਿਆਉਂਦਾ ਰਹਿ। ਤੇ ਇਸ ਤਰ੍ਹਾਂ ਫਿਰ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਹੁੰਦੀ ਆ, ਪਰਮੇਸ਼ਰ ਦੇ ਨਾਮ ਦੇ ਰਾਹੀਂ, ਸਤਿਗੁਰ ਦੁਆਰਾ। ਦੁਹਾਗਣੀ ਖਰੀਆਂ ਬਿਰਲਾਂਦੀਆਂ, ਤਿਨਾ ਮਹਿਲ ਨ ਪਾਏ। ਦੂਜੇ ਪਾਏ ਕਰੂਪੀ, ਦੁਖ ਅਪਾਵੈ ਆਗੈ ਜਾਏ। ਦੂਜੇ ਪਾਏ ਕਰੂਪੀ, ਦੂਖ ਪਾਵੈ ਆਗੈ ਜਾਏ। ਫਿਰ ਕਹਿੰਦੇ ਜਿਹੜੀਆਂ ਜੀਵ ਇਸਤਰੀਆਂ ਪਰਮੇਸ਼ਰ ਦਾ ਨਾਮ ਨਹੀਂ ਜਪਦੀਆਂ, ਪਰਮੇਸ਼ਰ ਨਾਲ ਮਿਲਾਪ ਨਹੀਂ ਉਹਨਾਂ ਦਾ ਹੁੰਦਾ, ਫਿਰ ਉਹ ਬੜਾ ਕੁਰਲਾਉਂਦੀਆਂ ਨੇ, ਦੁੱਖ ਵਿੱਚ ਰਹਿੰਦੀਆਂ ਨੇ। ਦੂਜੇ ਮਾਇਆ ਦੇ ਵਿੱਚ ਪ੍ਰੇਮ ਸਦਕਾ ਉਹ ਕਹਿੰਦੇ ਮਾੜੇ, ਉਹਨਾਂ ਦਾ ਜਿਹੜਾ ਜੀਵਨ ਹੁੰਦਾ ਉਹ ਮਾੜਾ ਬਣ ਜਾਂਦਾ, ਉਹਨਾਂ ਦਾ ਆਚਰਣ ਵੀ ਮਾੜਾ ਬਣ ਜਾਂਦਾ। ਬੜਾ ਦੁੱਖ ਪਾਉਂਦੇ ਨੇ ਉਹ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ, ਜੋ ਪਰਮੇਸ਼ਰ ਤੋਂ ਵਿਛੜੇ ਹੋਏ ਨੇ ਨਾ ਨਾਮ ਜਪਣ ਦਾ ਸਦਕਾ। ਗੁਣਵੰਤੀ ਨਿਤ ਗੁਣ ਰਵੈ, ਹਿਰਦੈ ਨਾਮ ਵਸਾਏ। ਔਗਣਵੰਤੀ ਕਾਮਣੀ, ਦੁਖ ਲਾਗੈ ਬਿਲ ਲਾਏ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੇ ਅੰਦਰ ਗੁਣਾਂ ਦਾ ਵਾਸਾ ਹੋ ਜਾਂਦਾ। ਉਹ ਪਰਮੇਸ਼ਰ ਦੇ ਗੁਣਾਂ ਦਾ ਗਾਇਨ ਕਰਦੇ ਨੇ ਤੇ ਉਹ ਪਰਮੇਸ਼ਰ ਦੇ ਗੁਣਾਂ ਨੂੰ ਪਾ ਲੈਂਦੇ ਨੇ, ਉਹਨਾਂ ਦੇ ਵਿੱਚ ਆਪ ਗੁਣ ਆ ਜਾਂਦੇ ਨੇ। ਪਰ ਜਿਹੜੇ ਗੁਣਹੀਨ ਨੇ, ਕਿਉਂਕਿ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਉਹਦੀ ਸਿਫਤ ਸਲਾਹ ਨਹੀਂ ਕਰਦੇ, ਉਹਦੇ ਗੁਣ ਨਹੀਂ ਗਾਉਂਦੇ, ਉਹਨਾਂ ਵਿੱਚ ਕੋਈ ਗੁਣ ਨਹੀਂ ਆਉਂਦੇ ਪਰਮੇਸ਼ਰ ਦੇ, ਉਹ ਸਦਾ ਹੀ ਦੁੱਖ ਦੇ ਵਿੱਚ ਰੋਂਦੇ ਨੇ।
ਸਭਨਾ ਕਾ ਪਤਾਰ ਏਕ ਹੈ ਸੁਆਮੀ, ਕਹਿਣਾ ਕਿਛੂ ਨ ਜਾਏ। ਨਾਨਕ ਆਪੇ ਵੇਕ ਕੀਤੀਆਂ, ਨਾਮੇ ਲਈਅਨ ਲਾਏ। ਕਹਿੰਦੇ ਇਹਦੇ ਬਾਰੇ ਨਾਨਕ ਜੀ ਕਹਿੰਦੇ ਕੁਛ ਕਿਹਾ ਨਹੀਂ ਜਾ ਸਕਦਾ, ਸਾਰਿਆਂ ਦਾ ਮਾਲਕ ਉਹ ਇੱਕ ਪਰਮਾਤਮਾ ਹੈ। ਕੁਛ ਮਨਮੁਖ ਨੇ, ਕੁਛ ਗੁਰਮੁਖ ਨੇ। ਕਹਿੰਦੇ ਇਹ ਜਿਹੜਾ ਭੇਦ ਆ ਸਾਰਾ, ਇਹ ਪਰਮੇਸ਼ਰ ਨੇ ਆਪ ਹੀ ਕੀਤਾ, ਜੋ ਜੀਵ ਵੱਖ-ਵੱਖ ਤਰ੍ਹਾਂ ਦੇ, ਵੱਖ-ਵੱਖ ਸੁਭਾਵਾਂ ਵਾਲੇ, ਵੱਖ-ਵੱਖ ਤਰ੍ਹਾਂ ਦੇ ਬਣਾਏ ਨੇ। ਕਹਿੰਦੇ ਆਪੇ ਹੀ ਪਰਮੇਸ਼ਰ ਉਹਨਾਂ ਨੂੰ, ਜਿਹੜੇ ਨਹੀਂ ਵੀ ਹੁਣ ਜਪ ਰਹੇ, ਉਹਨਾਂ ਨੂੰ ਆਪੇ ਪਰਮੇਸ਼ਰ ਦਾਤ ਦੇ ਕੇ ਆਪਣੇ ਨਾਲ ਨਾਮ ਦੀ ਜੋੜ ਲੈਂਦਾ ਹੈ। ਕਿਸੇ ਵੀ ਜੀਵ ਨੂੰ ਆਪਣਾ ਮਨ ਦੁਖੀ ਨਹੀਂ ਕਰਨਾ ਚਾਹੀਦਾ। ਜਦੋਂ ਮਿਹਰ ਹੋਈ ਪਰਮੇਸ਼ਰ ਦੀ, ਤਾਂ ਫਿਰ ਉਹਨਾਂ ਨੂੰ ਵੀ ਆਪਦੇ ਲੜ ਲਾ ਕੇ ਪਰਮੇਸ਼ਰ ਸਾਰਿਆਂ ਨੂੰ ਹੀ ਤਾਰ ਲੈਂਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।